ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਅਸੀਂ ਸਵੇਰ ਸਵੇਰ ਆ ਗਏ ਸੀਗੇ ਖੇਤ। ਅੱਜ ਹੈਗੀ ਹੈ ਚੌਦਾਂ ਤੇ ਆਪਾਂ ਆਏ ਆਂਗੇ ਮਿੱਟੀ ਕੱਢਣ ਖੇਤ, ਤੇ ਖੇਤ ਦਾ ਮਾਹੌਲ ਦਿਖਾ ਦਈਏ ਥੋੜ੍ਹਾ ਜਿਹਾ। ਠੰਡ ਹੋ ਗਈ ਆ। ਆਹ ਕਣਕਾਂ ਦਾ ਹੁਣ ਖੇਤ ਐਨ ਪੂਰੇ ਹਰੇ ਹਰੇ ਹੋ ਜਾਣਗੇ ਤੇ ਵਿੱਚ ਤਾਂ ਕੋਰ ਵੀ ਪਿਆਉਣ ਲੱਗ ਗਏ ਕਣਕਾਂ ਨੂੰ, ਮਤਲਬ ਵੀ ਪਾਣੀ ਲਾਉਣ ਲੱਗ ਗਏ। ਆਹ ਆਪਣੇ ਵਾਹਣ ਦੀ ਕਣਕ ਆ ਗਈ, ਇਹ ਵੀ ਇਹਨਾਂ ਨੇ ਜਿਨ੍ਹਾਂ ਨੂੰ ਆਪਾਂ ਠੇਕੇ ਦਿੱਤੀ ਆ, ਪਾਣੀ ਲਾ ਤਾ ਉਹਨਾਂ ਨੇ। ਕੋਈ ਨਹੀਂ ਹਜੇ ਖੇਤਾਂ 'ਚ, ਸੁੰਨ ਸਰਾਂ ਪਈ ਆ। ਇਹ ਜਿਹੜੇ ਆਪਣੇ ਖੇਤ ਆ, ਇਹ ਜਮਾਂ ਰਹਿ ਜਾਂਦੇ ਹੈਗੇ ਆਪਣੇ ਗੋਨਿਆਣੇ ਕਲਾਂ ਤੋਂ ਤਿੰਨ ਚਾ ਚਾਰ ਕਿਲੋਮੀਟਰ ਦੂਰ ਜਮਾਂ ਐਨ ਆਕਲਗੇ ਦੇ। ਆਹ ਇੱਧਰੋਂ ਪਰਲੇ ਪਾਸੇ ਉਹ ਹੋ ਜਾਂਦੀ ਜੈਤੋ ਨੂੰ ਸੜਕ, ਉੱਧਰ ਰਹਿ ਜਾਂਦੇ ਜਮਾਂ। ਇੱਥੋਂ ਬਸ ਦੋ ਕਿਲੋਮੀਟਰ ਹੀ ਉਹ ਸੜਕ ਆ ਗਈ, ਘੱਟ ਹੀ ਹੋਊ ਮੇਰੇ ਹਿਸਾਬ ਨਾਲ। ਹਰੇ ਹਰੇ ਹੋ ਗਏ ਐਨ ਖੇਤ ਪੂਰੇ। ਦੇਖੋ ਬਈ, ਆਹ ਆਪਣੀ ਮੋਟਰ ਮੈਂ ਪਹਿਲਾਂ ਵੀ ਦਿਖਾਈ ਸੀ। ਟਰਾਂਸਫਾਰਮ ਛੋਟਾ ਰੱਖਿਆ ਹੋਇਆ ਤੇ ਇਹ ਵੀ ਬਦਲ ਕੇ ਲਿਆਉਣਾ ਗਾ। ਕਿਰਾਂ ਹੀ ਚੱਲੀ ਜਾਂਦਾ ਕੰਮ, ਬਸ ਲੋੜ ਹੀ ਨਹੀਂ ਪੈਂਦੀ। ਚਲੋ ਚੱਲਦੇ ਆਂਗੇ ਘਰੇ ਤੇ ਬਾਕੀ ਆਪਾਂ ਦਿਖਾਉਣੇ ਆ ਜਾ ਕੇ। ਅੱਜ ਮਿਸਤਰੀ ਦਾ ਕੰਮ ਮੇਰੇ ਹਿਸਾਬ ਨਾਲ ਅੱਜ ਨਿਬੜ ਜੂਗਾ, ਅੱਜ ਦਾ ਦਿਨ ਹੀ ਰਹਿ ਗਿਆ ਬਸ। ਉਹਤੋਂ ਬਾਅਦ ਨਵੇਂ ਮਕਾਨ ਦਾ ਕੰਮ ਸ਼ੁਰੂ ਕਰਾਂਗੇ। ਆਜੋ ਫਿਰ ਉੱਥੇ ਹੀ ਮਿਲਦੇ ਹਾਂ। ਲਓ ਬਈ, ਉਹ ਜਿਹੜੀ ਚੁੰਡ 'ਚ ਆਪਣਾ ਰਹਿੰਦਾ ਸੀਗਾ ਟੋਟਾ, ਉਹ ਅੱਜ ਕੱਢ ਰਹੇ ਹਾਂ ਆਪਾਂ। ਸੀਪੇ ਵਰਗੇ ਲੱਗੇ ਪਏ ਆ। ਤੇ ਇੱਧਰੋਂ ਦੂਜੇ ਘਰ ਦੀਆਂ ਜਿਹੜੀਆਂ ਇੱਟਾਂ ਉਹ ਵੀ ਕੱਢ ਕੇ ਰੱਖਣੀਆਂ। ਤਣੇ ਤੁਣੇ ਬਹੁਤ ਨਿਕਲੀ ਜਾਂਦੇ ਕਿਉਂਕਿ ਇੱਥੇ ਦਰਖਤ ਸੀ। ਹੁਣ ਇਹ ਤੋਂ ਬਾਅਦ ਆਹ ਕੰਧ ਆਪਾਂ ਕਰਾਂਗੇ ਟੀਪ ਟਪੱਲਾ। ਇੱਥੋਂ ਨਿਕਲਿਆ ਸੀ ਕੱਲ੍ਹ ਸੱਪ। ਬਾਬਾ ਕਰੀ ਜਾਂਦਾ ਕੁੱਟ ਕਟਾਈ ਬੱਜਰੀ ਦੀ।
ਇੱਕ ਨਹਾਉਣ ਵਾਲਾ ਵੀ ਬਣਾਉਣਾ ਉਹ ਉੱਥੇ ਚੁੰਡ 'ਚ। ਆਹ ਥਾਂ ਆਪਾਂ ਲੈ ਲਿਆ ਜਿਹੜਾ ਦੋ ਕੁ ਫੁੱਟ ਸੀਗਾ ਇਹਨਾਂ ਤੋਂ, ਇਹਨਾਂ ਨਾਲ ਗੱਲ ਹੋ ਗਈ, ਤਾਂ ਕਰਕੇ ਉਹ ਉੱਥੋਂ ਆਪਾਂ ਨਾਲ ਐ ਮਿਲਾਤੀ ਅਤੇ ਹੁਣ ਥਾਂ ਇਹ ਆਪਣਾ ਹੋ ਗਿਆ। ਨਹੀਂ ਇੱਥੇ ਸੱਪ ਸਲੂਤੀ ਵੜਨ ਨੂੰ, ਉਹ ਕੱਲ੍ਹ ਇੱਥੇ ਦੋ ਨਿਕਲੇ, ਇੱਕ ਦਮੂਹੀ ਇੱਕ ਸੱਪ, ਤਾਂ ਕਰਕੇ ਫਿਰ ਨਹੀਂ ਸੱਪਾਂ ਦਾ ਘਰ ਬਣ ਜਾਂਦਾ, ਤਾਂ ਕਰਕੇ ਆਪਾਂ ਥਾਂ ਲੈ ਹੀ ਲਿਆ। ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆਂਗੇ ਕਾਲਜ 'ਚ ਅਤੇ ਅੱਜ ਪੰਜਾਬੀ ਦਾ ਪੇਪਰ ਹੈਗਾ, ਪੇਪਰ ਦੇ ਆ ਕੇ ਅਤੇ ਆ ਕੇ ਆਪਾਂ ਟੂਰਨਾਮੈਂਟ ਦੇਖਣ ਚੱਲਾਂਗੇ। ਅਤੇ ਮੈਨੂੰ ਕਾਲਜ 'ਚ ਪੰਜ ਵੱਜ ਜਾਣਗੇ, ਸਾਢੇ ਚਾਰ ਤੱਕ ਪੇਪਰ ਆ ਅਤੇ ਉਸ ਹਿਸਾਬ ਨਾਲ ਹਿਸਾਬ ਕਿਤਾਬ ਦੇਖਾਂਗੇ। ਜੇ ਪੇਪਰ ਪਹਿਲਾਂ ਹੋ ਗਿਆ ਤਾਂ ਪੇ ਪਹਿਲਾਂ ਆ ਜਾਂਗੇ। ਪੇਪਰ ਤਾਂ ਵੈਸੇ ਤਿੰਨ ਘੰਟਿਆਂ ਦਾ, ਪਰ ਦੋ ਕੁ ਘੰਟਿਆਂ 'ਚ ਹੋ ਜਾਊਗਾ ਅਤੇ ਆ ਕੇ ਤੁਹਾਨੂੰ ਦਿਖਾਵਾਂਗੇ ਫਿਰ ਮੈਚ ਇੱਥੇ ਤਿੰਨ ਕੋਣੀ। ਪਹਿਲਾਂ ਮੈਂ ਕਾਲਜ ਜਾ ਆਵਾਂ, ਪੇਪਰ ਦੇ ਆ ਕੇ ਕੇਰਾਂ ਆ ਜਾਓ ਫਿਰ। ਲਓ ਬਈ, ਪੇਪਰ ਮੈਂ ਦੇ ਆਇਆ ਅਤੇ ਹੁਣ ਆਪਾਂ ਆ ਗਏ ਉੱਥੇ ਹੀ ਘਰ ਬਣਾਉਣ ਵਾਲੀ ਥਾਂ 'ਤੇ। ਅਤੇ ਟੈਂਕੀ ਰੱਖ ਕੇ ਰੱਖਤੀ ਤਾਹਾਂ ਇਹਨਾਂ ਨੇ ਅਤੇ ਤਰਾਈ ਚੱਲ ਰਹੀ ਆ, ਕੰਧ ਕੱਲ੍ਹ ਨੂੰ ਕਰਨੀ ਹੈਗੀ ਟੀਪ ਟਪੱਲਾ। ਪੈੜ ਦਾ ਸਮਾਨ ਕੱਲ੍ਹ ਨੂੰ ਹੀ ਲਿਆਵਾਂਗੇ ਡੈਡੀ, ਕੱਲ੍ਹ ਐਵੇਂ ਰੱਖਿਆ ਹੁੰਦਾ। ਚੱਲ ਚੱਲ ਕੇ ਟੂਰਨਾਮੈਂਟ ਦੇਖਣ ਓਏ,
ਚੱਲਦੇ ਆ।
ਰੋਟੀ ਖਾ ਕੇ ਚੱਲਾਂਗੇ।
ਠੀਕ ਹੈ।
ਤੇ ਤੇ ਆ ਘਰੇ ਫਿਰ ਚਾਹ ਵੀ ਪੀਣ ਲੱਗ ਗਏ ਸੀ। ਆਹ ਟੋਟਾ ਜਿਹਾ ਕਰਤਾ ਸਿਰੇ ਅੱਜ ਲਾਤਾ। ਕਿੰਨੇ ਵਾਰੀ ਭਰ ਲਈ ਟੈਂਕੀ? ਕਿਰਾਂ ਨਾਲ ਹੀ ਹੋ ਗਿਆ, ਸਲਾਬ ਚੜ੍ਹਨ ਲੱਗ ਗਈ ਹੂ ਹਨਾ ਪਰਲੇ ਪਾਸੇ। ਬਹੁਤ ਨਹੀਂ, ਫੁੱਲ ਤਲਾਈ ਕਰਨੀ ਆ ਉਹ ਕਹਿੰਦਾ। ਲਓ ਬਈ, ਹੁਣ ਚੱਲੇ ਆਪਾਂ, ਹੁਣ ਚੱਲੇ ਆਂਗੇ ਟੂਰਨਾਮੈਂਟ 'ਤੇ। ਦੋ ਰਹਿ ਗਏ ਫਾਈਨਲ, ਲਾਈਵ 'ਚ ਆਪਾਂ ਦੇਖ ਲਿਆ ਸਤਵੰਜਾ ਕਿਲੋ ਦਾ ਅਤੇ ਆਲ ਓਪਨ ਦਾ।
ਪਚੱਤਰ ਕਿੱਲੋ ਦਾ।
ਮੋਟਰਸਾਈਕਲ ਆਪਣਾ ਤਿਆਰ ਖੜਾ ਅਤੇ ਫਾਈਨਲੀ ਦੇਖਣ ਵਾਲਾ ਹੁੰਦਾ ਅਤੇ ਫਸਣਗੇ ਕੁੰਡੀਆਂ ਦੇ ਸਿੰਗ। ਉੱਥੇ ਜਾ ਕੇ ਦਿਖਾਉਣੇ ਆਪਾਂ ਤੁਹਾਨੂੰ ਕਿੰਨਾ ਇਕੱਠ ਆ ਅਤੇ
ਕੌਣ ਜਿੱਤਦਾ?
ਹਾਂ, ਇਹ ਮਗਰੋਂ ਦੱਸਾਂਗੇ ਕੌਣ ਜਿੱਤਦਾ।
ਹਾਂ।
ਕਬੱਡੀ ਦੀ ਸ਼ੈਣੀ ਹੈ ਇਹ, ਕਬੱਡੀ ਦੀ ਸ਼ੈਣੀ ਹੈ ਇਹ, ਕਬੱਡੀ ਦੀ ਸ਼ੈਣੀ ਹੈ। ਔਰ ਕਬੱਡੀ ਵਾਲਿਓ, ਦਿੱਤਾ ਸਵਾਦ ਹੁਣ ਸੋਨੀ ਦੇ ਜੱਫੇ ਨੇ ਕਿ ਨਹੀਂ? ਸੰਗਤ ਖੁਸ਼ ਹੈ ਵੀ ਸੋਨੀ ਸਿਰੇ ਦਾ ਖਿਡਾਰੀ ਹੈ, ਸੋਨੀ ਸਿਰੇ ਦਾ ਖਿਡਾਰੀ ਹੈ। ਲੈ ਵੀ ਸੋਨੀ, ਤੇਰੇ ਤੋਂ ਆਸਾਂ ਵੱਡੀਆਂ ਨੇ ਔਰ ਨੌਜਵਾਨਾਂ ਉਮੀਦਾਂ ਵੱਡੀਆਂ ਨੇ। ਆ ਭੂਰੀਆ ਸੀਸਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ ਆ ਦੂਜੇ ਪਾਸੇ ਕਾਲੇ ਸੰਗੇ ਪਿੰਡ, ਇੱਕ ਪਾਸੇ ਕਹਿੰਦੇ ਢੇਸੀਆਂ ਦਾ ਭਾਣਜਾ ਜਿਹਨੂੰ ਫੋਰਚੂਨਰ ਗੱਡੀ ਮਿਲਣੀ ਹੈ। ਪਲੇਅਰ ਖਾਨਪੁਰ ਦੇ ਵਿੱਚ ਦੋ ਤਰੀਕ ਨੂੰ ਵੱਡੇ ਮਾਨ ਸਨਮਾਨ ਹੋਣਗੇ। ਇੱਕ ਪਾਸੇ ਦੇਖੋ motorcycle, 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 Pamma cycle, Pamma Mohali, Pamma Mohali, Pamma Mohali, Gora Rasalu, motorcycle ਵਾਲੀ ਰੇਡ, ਤੀਜੀ ਰੇਡ, ਕੁਝ ਸੈਕਿੰਡ ਦੇ ਵਿੱਚ ਮੋਟਰਸਾਈਕਲ ਦਾ ਫੈਸਲਾ, ਫੈਸਲਾ, ਫੈਸਲਾ। ਆਹੋ, ਇਹ ਪੰਮਾ ਮੋਹਾਲੀ ਹੈ, ਇਹ ਪੰਮਾ ਮੋਹਾਲੀ ਹੈ। ਉਹ ਕਬੱਡੀ ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ। ਲਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਪਾਉਣ ਦੇ ਲਈ ਕਰਨ ਦਿਆਲਪੁਰੇ ਮਿਰਜੇ ਵਾਲਾ ਮੇਰੇ ਮਿੱਤਰੋ ਵਧਿਆ ਹੋਇਆ। ਇੱਕ ਪਾਸੇ ਸੋਨੀ ਹੈ, ਆਹ ਕਰਦਾ ਕੋਸ਼ਿਸ਼ ਤੇ ਵੇਖਣਾ ਵੀ ਪੁਆਇੰਟ।
ਭੀਸ਼ਾ ਕਹਿੰਦਾ, ਕੋਈ ਟਰਨੈਡੋ ਕਹਿੰਦਾ, ਪਰ ਖੇਡ ਮੈਦਾਨ ਵਿੱਚ ਆਹ ਨੌਜਵਾਨ ਨੇ ਵੀ ਥੋੜੇ ਦਿਨ ਹੋ ਗਏ ਆ ਜੋੜ ਕੇ ਦੇ ਟੂਰਨਾਮੈਂਟ ਦੇ ਉੱਪਰ ਫੋਰ ਟਰੈਕਟਰ ਜਿੱਤਿਆ ਕਿ ਇੱਕ ਰੀਝ ਪੁਰਾਣੀ ਮਿੱਤਰਾਂ ਦੀ, ਇੱਕ ਰੀਝ ਪੁਰਾਣੀ ਮਿੱਤਰਾਂ ਦੀ। ਲਓ ਰੁਪਿੰਦਰ ਦੀ ਪੈਂਦੀ ਹੋਈ ਰੇਡ, ਏਕਮ ਸੋਨੀ, ਪਰ ਏਕਮ ਕਹਿੰਦਾ ਮੈਨੂੰ ਛੱਡੋ, ਪਰ ਖੇਡ ਮੈਦਾਨ ਵਿੱਚ ਏਕਮ ਤੇ ਭੀਸ਼ਾ ਰੁਪਿੰਦਰ ਤੋਤਿਆਂ ਵਾਲਾ ਖੇਡ ਮੈਦਾਨ ਵਿੱਚ ਪੁਆਇੰਟ ਧਾਵੀ ਦੇ ਖਾਤੇ।
ਮੇਲੇ ਤੇ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਕਬੱਡੀ ਮੇਰੇ ਮਿੱਤਰੋ, ਆਓ ਚਾਰਾਂ ਦੇ ਵਿੱਚੋਂ ਕਿ ਵਿੱਚ ਥਿੰਦ ਪ੍ਰਧਾਨ ਖੜੇ, ਨਾਲੇ ਮੈਂਬਰ ਤੇ ਕਮੇਟੀ, ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ। ਇੱਕ ਪਾਸੇ gopi farandipuria ਦਾ ਕਬੱਡੀ ਦਾ ਹਿਮਾਲਿਆ ਪਰਬਤ, ਹਿਮਾਲਿਆ ਪਰਬਤ, ਹਿਮਾਲਿਆ ਪਰਬਤ ਖੇਡ ਕਬੱਡੀ ਦਾ। ਭੋਲੇ ਨੂੰ ਜੱਫਾ ਲਾ ਗਿਆ, ਭੋਲੇ ਨੂੰ ਜੱਫਾ।
ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲੋਂ ਵਾਧਾ ਹੋਇਆ ਦੁਨੀਆ ਦਾ ਸੁਪਰ ਡੁਪਰ ਫੋਰਚੂਨਰ ਮਾਨ ਸਨਮਾਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗੀ। ਉਹ ਕਿਹੜੇ ਕੱਪ ਦੇ ਹੋਵੇਗੀ, ਇਹ ਆਉਣ ਵਾਲੇ ਸਮੇਂ ਦੀ ਗੱਲ ਹੋਵੇਗੀ। ਮੱਖਣ ਮੱਖੀ ਦੀ ਪੈਂਦੀ ਹੋਈ ਰੇਡ, ਪਰ ਦੂਸਰੇ ਪਾਸੇ ਕਹਿੰਦੇ ਵੀ ਪੂਰਾ ਆਹ ਖੇਡ ਮੈਦਾਨ ਦੇ ਵਿੱਚ ਹਲਕਾ ਜਿਹਾ ਟੱਚ।
ਉਹ ਠੰਡਾ ਫਰੰਦੀ ਦਾ ਮਾਨ ਸਨਮਾਨ ਬਖਸ਼ਿਆ ਜਾਵੇਗਾ। ਭੂਰੀਆ ਸ਼ੀਸ਼ਰ ਵਾਲਾ ਕਬੱਡੀ ਪਾ ਰਿਹਾ, ਚਾਰ ਨੇ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਪੰਜ ਹਜ਼ਾਰ ਦੀ ਗੱਲ ਹੋਣੀ ਹੈ।
ਇਹਨੂੰ ਰੇਡ ਦਾ ਪੰਜ ਹਜ਼ਾਰ
ਇੱਕ ਪਾਸੇ ਅਨਦਾਣੇ ਵਾਲਾ ਬੂਟਾ ਤੇ ਭੂਰੀਆ।
ਆਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਇੱਕ ਪਾਸੇ ਹਿਮਾਲਿਆ ਪਰਬਤ ਲੱਗਿਆ ਹੋਇਆ ਹੈ, ਲਵਲੀ ਹੋਣੀ ਹੈ, ਪਰ ਖੇਡ ਮੈਦਾਨ ਦੇ ਵਿੱਚ ਕਹਿੰਦੇ ਵੀ ਬਾਂਦਰ ਡੋੜੀਆ ਸੋਨਾ ਹੈ, ਪਰ ਬੂਟਾ ਲੱਗਿਆ ਹੋਇਆ ਹੈ। ਕਿਹੜੇ ਨੌਜਵਾਨਾਂ ਦਾ ਮੁਕਾਬਲਾ ਹੋਵੇਗਾ, ਇਸ ਸਮੇਂ ਦੀ ਗੱਲ ਹੋਵੇਗੀ। ਹਿਮਾਲਿਆ ਪਰਬਤ, ਆਹ ਕਬੱਡੀ ਦਾ ਹਿਮਾਲਿਆ, ਕਬੱਡੀ ਦਾ ਹਿਮਾਲਿਆ, ਕਬੱਡੀ ਦਾ ਹਿਮਾਲਿਆ ਪਰਬਤ ਫਰੰਦੀਪੁਰੀਆ ਬੂਰੀਆ ਸੀਸਰ।
ਦਾ ਮੁਕਾਬਲਾ ਜੇ ਫਰੰਦੀਪੁਰ ਵਾਲੇ ਨਾਲ ਹੋਵੇ ਤਾਂ ਗੱਲ ਵੱਖਰੀ, ਪਰ ਇਧਰਲੇ ਪਾਸੇ ਆ Lovely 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 ਤੇ ਪੂਰੀਆ ਸੀਸਰ ਪੰਜ ਹਜ਼ਾਰ ਇੱਕ ਆ ਪੰਜ ਹਜ਼ਾਰ ਦੋ ਲੱਗਿਆ ਹੋਇਆ ਜ਼ੋਰ ਕਿ ਜ਼ੋਰ ਤੇ ਜਵਾਨੀ। ਆਓ ਕਿ ਕਿੱਥੇ ਆ ਕੇ ਦਿੱਤੀ, ਕਰੋ ਗੱਲ ਇਸ ਚੋਬਰ ਦੀ।
ਕਰਨ ਦਿਆਲਪੁਰਾ ਕਬੱਡੀ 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 ਕਬੱਡੀ। ਪੂਰਾ ਇਹ ਜਗਮਾਲ ਵਾਲੀ ਦਾ ਬੂਰਾ, ਇਹ ਜਗਮਾਲ ਵਾਲੀ ਦਾ ਬੂਰਾ, ਇਹ ਕੈਨੇਡਾ ਖੇਡ ਆਇਆ ਰਮਨ ਹੋਣਾ ਦੀ ਖੇਡ ਕਲੱਬ ਵੱਲੋਂ। ਮੇਰੇ ਮਿੱਤਰੋ, ਮੇਲੇ ਦੀਆਂ ਗੱਲਾਂ ਹੁੰਦੀਆਂ ਪੂਰੀ ਦੁਨੀਆ ਦੇ ਵਿੱਚ। ਆਓ ਵਾਹ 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 ਵਾਹ, ਨਹੀਂ ਉਹ ਰੀਸਾ ਮੱਖਣਾ ਰੇਡਰ ਤਾਂ ਸਿਆਣਾ ਵੀ ਲੱਗਦਾ ਹੈ। ਇਹ ਭੋਲਾ
ਖੇਡਾ ਅਦਾਨੇ ਵਾਲਾ ਨਾਲ ਕਹਿੰਦੇ ਵੀ ਲਵਲੀ ਹੈ ਫਰੰਦੀਪੁਰ, ਗੋਪੀ ਬਾਂਦਰਡੋੜੀਆ ਸੋਨਾ ਤੇ ਮੇਰੇ ਵੀਰੇ ਪੈਂਦੀ ਹੋਈ ਰੇਡ ਪੂਰੀਆ ਸੀਸਰ। ਆ ਲਵਲੀ ਆ ਖੇਡ ਮੈਦਾਨ ਵਿੱਚ ਪੰਜ ਹਜ਼ਾਰ ਆ ਪੰਜ ਹਜ਼ਾਰ ਮੇਰੇ ਵੀਰੋ, ਆ ਲੱਗਿਆ ਜ਼ੋਰ ਜ਼ੋਰ ਜ਼ੋਰ। ਵਾਹ, ਪੁਆਇੰਟ ਪੁਆਇੰਟ।
ਉਹਨੂੰ ਪੰਜ ਹਜ਼ਾਰ ਦਾ ਮਾਨ ਸਨਮਾਨ ਮਿਲਣਾ ਹੈ। ਪਾਣੀ ਜਿਹੜੇ ਸੇਵਾਦਾਰ ਦੀ ਡਿਊਟੀ ਹੈ, ਗਰਾਊਂਡ ਦੇ ਵਿੱਚ ਪਾਣੀ ਜ਼ਰੂਰ ਪੁੱਜਦਾ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਲੈ ਵੀ ਬਾਬਰ ਵਾਲਿਆ, ਉਹ ਬਣ ਗਿਆ ਟਰਨੈਡੋ। ਆਓ ਸਾਹਮਣੇ ਇੱਕ ਪਾਸੇ ਗਿੰਦੀ ਤੇ ਦੂਜੇ ਪਾਸੇ ਦੋਦੇ ਵਾਲਾ ਰੁਪਿੰਦਰ।
ਸੰਗਤ ਦੀ ਟਿਕ ਟਿਕੀ ਲਗਾਈ ਹੋਈ ਆ, ਪਰ ਖੇਡ ਮੈਦਾਨ ਵਿੱਚ ਲਵਲੀ ਇੱਕ ਪਾਸੇ ਪੂਰੀਆ ਸੀਸਰ, ਪਰ ਐਨ ਮੈਣੋ ਮੈਣੀ ਹੁੰਦੀ ਹੋਈ ਜਵਾਨੀ, ਇੱਕ ਪਾਸੇ ਪੂਰੀਆ ਪੂਰੀਆ ਤੇ ਲਵਲੀ, ਲਵਲੀ ਤੇ ਪੂਰੀਆ। ਆਹ ਦੇਖੋ ਮੇਰੇ ਵੀਰੋ, ਲੱਗਦਾ ਹੋਇਆ ਜੱਫਾ, ਕਦੇ ਉਧਰ ਜੱਫਾ ਕਿ ਉਂਗਲ।
ਵੱਡੇ ਵੱਡੇ ਖਿਡਾਰੀਆਂ ਦੇ ਦਰਸ਼ਨ ਹੋਏ ਨੇ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਪਰ ਰਸਾਲੂ ਵਾਲਾ ਗੋਰਾ ਕਬੱਡੀ ਪਾ ਰਿਹਾ ਹੈ, ਪਰ ਨੈਬ ਸਿੰਘ ਡੈਨੀ ਫਿਰ ਵੀ ਆ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਹੈ, ਉਹ ਜਾਫੀ ਦੇ ਹਿੱਸੇ ਜਾ ਜੁੜਿਆ ਹੈ।
ਕਬੱਡੀ ਪਾਉਣ ਲਈ ਵੱਧ ਹੋਇਆ, ਪਰ ਇਧਰਲੇ ਪਾਸੇ ਕਰੋ ਬਾਹਰ, ਪੁਆਇੰਟ ਧਾਵੀ ਦੇ ਖਾਤੇ ਲੋਕ।
ਸਵੇਰੇ ਚਾਰ ਚਾਰੇ ਤਿਆਰ, ਸੋਨੀ ਤਿਆਰ ਹੈ ਔਰ ਦੇਖਣਾ ਵੀ ਏਕਮ ਤਿਆਰ ਹੈ, ਗਿੰਦੀ ਤਿਆਰ ਹੈ, ਓਯੋ ਜਾਫੀ ਓਯੋ ਰੇਡਰ, ਮੋਟਰਸਾਈਕਲ ਮੋਟਰਸਾਈਕਲ ਵਾਲੀ ਰੇਲ। ਆਓ ਬੱਲੇ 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 ਓਏ ਸੋਹਣਿਆ।
ਸਤਿ ਸ਼੍ਰੀ ਅਕਾਲ। ਰੁਪਿੰਦਰ ਦੋਦੇ ਵਾਲਾ।
ਮੋਟਰਸਾਈਕਲ
ਰਾਂਦੇ ਰਾਂਦੇ ਉਹ ਪੇਪਰ ਹੁੰਦੇ ਚ ਜੇ ਮਾਸਟਰ ਨਕਲ ਕਰਾਵੇ ਉਹ ਨਕਲ ਆ। ਇਸ ਕਰਕੇ ਕੋਚ ਸਾਹਿਬ ਨਕਲ ਨਹੀਂ ਕਰਾਉਣੀ ਬਾਹਰੋਂ।
ਅਰੇ ਬਈ ਮੈਚ ਸਿਰੇ ਦਾ ਚੱਲਦਾ ਹੈ, ਤਾਈਓ ਵੱਜਦੇ ਆ ਲਲਕਾਰੇ ਬਈ, ਉਹ ਵੱਜਦੇ ਲਲਕਾਰੇ। ਗੋਰਾ ਰਸਾਲੂ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ, ਓਏ ਜੱਫੇ ਤੇ ਜੱਫਾ।
ਹਾਂ ਜੱਫਾ ਬੈਸਟ ਬੁਲਾਰਾ ਭਾਈ ਰੁਪਿੰਦਰ ਨੇ ਚੋਣ ਕੀਤੀ। ਪਹਿਲਾਂ ਯਾਰ ਐਲਾਨ ਆਪਾਂ ਬੋਲ ਦਈਏ। ਲੈ ਭਾਈ ਕੈਮਰਾ ਬੈਸਟ ਜਿਹੜਾ ਸਾਡਾ ਕਮੈਂਟੇਟਰ ਆ, ਸਾਰੇ ਕਮੈਂਟੇਟਰ ਭਰਾ ਆਓ, ਸਾਡਾ ਲੱਖੀ ਲਹਿਰੇ ਵਾਲਾ ਬੈਸਟ ਕਮੈਂਟੇਟਰ ਐਲਾਨਿਆ ਗਿਆ। ਰੁਪਿੰਦਰ ਬਾਈ ਨੇ ਚੋਣ ਕੀਤੀ ਆ, ਬਿਲਕੁਲ ਜਾਇਜ਼ ਆ। ਇੱਕ ਦੋ ਗਲਤੀਆਂ ਵੀ ਦੱਸੀਆਂ ਵੀ ਕਿਹਨੇ ਕਿੱਥੇ ਕਰਤੀ ਗਲਤੀ, ਮੰਨ ਲੈਣੀ।
ਤੁਸੀਂ ਸਮਝ ਲਓ ਜਿੱਤ ਗਏ। ਬਹੁਤ ਬਹੁਤ ਧੰਨਵਾਦ। ਇਧਰ ਸਾਡਾ ਬਬਲੂ ਫੌਜੀ ਵੀ ਪੁੱਜਿਆ ਹੋਇਆ ਸੱਤ ਤੇ ਅੱਠ ਤਰੀਕ ਨੂੰ।
ਹੈਲੋ ਭਾਈ, ਨੰਬਰ ਵੀ ਸੁਣਿਓ।
ਸਾਡਾ ਬਾਈ।
ਸ਼ਹੀਦ ਦੀਪ ਸਿੱਧੂ ਕਲੱਬ ਮਾਲਵਾ ਕਬੱਡੀ ਕਲੱਬ ਜੰਗੀਆਣੇ ਦੇ ਨੰਬਰ ਇਕਤਾਲੀ, ਬਾਪੂ ਘੁੰਮਣ ਸ਼ਾਹ ਕਲੱਬ ਜੀਤੇ ਦੇ ਨੰਬਰ ਸਾਢੇ ਤੇਤੀ। ਪਹਿਲੇ ਨੰਬਰ ਤੇ ਜੰਗੀਆਣਾ, ਦੂਜੇ ਨੰਬਰ ਤੇ ਟੀਮ ਜੀਤਾ। ਅੱਠ ਟੱਚ, ਛੇ ਜੱਫੇ, ਸੋਨੀ ਫੱਕਰ ਝੰਡਾ। ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ, ਵੀਹ ਕਬੱਡੀਆਂ, ਸੋਲਾਂ ਨੰਬਰ, ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਗੋਰਾ ਰਸਾਲੂ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਰਾਧੇ ਰਾਧੇ, ਜੈ ਸੰਤਾਂ ਦੀ। ਉਹ ਬੱਚਿਓ।